ਬਠਿੰਡਾ ਦੇ ਪਿੰਡ ਵਿਰਕ ਕਲਾਂ ਵਿੱਚ ਸੋਮਵਾਰ ਨੂੰ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ, ਜਿੱਥੇ ਪਿੰਡ ਵਿੱਚ ਹੀ ਲਵ ਮੈਰਿਜ ਕਰਵਾਉਣ ਵਾਲੀ ਇੱਕ ਕੁੜੀ ਅਤੇ ਉਸ ਦੀ ਛੋਟੀ ਧੀ ਦਾ ਉਸਦੇ ਆਪਣੇ ਹੀ ਪਿਤਾ ਤੇ ਭਰਾ ਵੱਲੋਂ ਕਹੀ ਮਾਰ ਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਕੁੜੀ ਨੇ ਕਰੀਬ 3-4 ਸਾਲ ਪਹਿਲਾਂ ਹੀ ਪਿੰਡ ਵਿਰਕ ਕਲਾਂ ਦੇ ਇੱਕ ਨੌਜਵਾਨ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ। ਪਰਿਵਾਰ ਵੱਲੋਂ ਇਸ ਵਿਆਹ ਦਾ ਵਿਰੋਧ ਕੀਤਾ ਗਿਆ ਸੀ ਅਤੇ ਲੰਬੇ ਸਮੇਂ ਤੋਂ ਘਰੇਲੂ ਕਲੇਸ਼ ਚੱਲ ਰਿਹਾ ਸੀ। ਹਾਦਸੇ ਦੇ ਦਿਨ ਕੁੜੀ ਆਪਣੀ ਮਾਸੂਮ ਧੀ ਨਾਲ ਦਵਾਈ ਲੈਣ ਲਈ ਨਿਕਲੀ ਸੀ।
ਬਾਈ, ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ।
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਹੈ ਜੀ।
ਕਿਹਨੇ ਮਾਰਿਆ, ਕਿਹਨੇ ਮਾਰਿਆ, ਕਿਹਨੇ? ਮਾਰਿਆ ਕਿਉਂ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ 7 ਵਜੇ ਕੰਮ ਤੇ ਜਾਂਦਾ, ਘਰੇ ਜਾਣਾ ਜੀ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ।
ਹਾਂ। ਅੱਛਾ।
ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਅੱਛਾ, ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, 5 ਸਾਲ ਹੋ ਗਏ ਸੀਗੇ ਜੀ। 4 ਸਾਲ ਜੀ।
ਅੱਛਾ, ਇਹ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ।
ਤੇ ਨਾਲ ਕੌਣ ਸੀਗਾ?
ਉਹਨਾਂ ਦਾ ਮੁੰਡਾ ਪਰਮਪਾਲ ਜੀ।
ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ ਬਾਈ, ਕਿਸੇ ਦੇ 4 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਈ ਨੂੰ? 4 ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈੱਡ ਕਰਤੀ ਬਾਈ, ਮਰ ਗਈ ਬਾਈ।
ਅੱਛਾ।
1.5 ਸਾਲ ਦੀ ਸੀਗੀ।
ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ। ਜੇ ਧਮਕੀ ਤਾਂ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਬਠਿੰਡਾ ਦੇ ਪਿੰਡ ਵਿਰਕ ਕਲਾਂ ਵਿੱਚ ਸੋਮਵਾਰ ਨੂੰ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ, ਜਿੱਥੇ ਪਿੰਡ ਵਿੱਚ ਹੀ ਲਵ ਮੈਰਿਜ ਕਰਵਾਉਣ ਵਾਲੀ ਇੱਕ ਕੁੜੀ ਅਤੇ ਉਸ ਦੀ ਛੋਟੀ ਧੀ ਦਾ ਉਸਦੇ ਆਪਣੇ ਹੀ ਪਿਤਾ ਤੇ ਭਰਾ ਵੱਲੋਂ ਕਹੀ ਮਾਰ ਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਕੁੜੀ ਨੇ ਕਰੀਬ 3-4 ਸਾਲ ਪਹਿਲਾਂ ਹੀ ਪਿੰਡ ਵਿਰਕ ਕਲਾਂ ਦੇ ਇੱਕ ਨੌਜਵਾਨ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ। ਪਰਿਵਾਰ ਵੱਲੋਂ ਇਸ ਵਿਆਹ ਦਾ ਵਿਰੋਧ ਕੀਤਾ ਗਿਆ ਸੀ ਅਤੇ ਲੰਬੇ ਸਮੇਂ ਤੋਂ ਘਰੇਲੂ ਕਲੇਸ਼ ਚੱਲ ਰਿਹਾ ਸੀ। ਹਾਦਸੇ ਦੇ ਦਿਨ ਕੁੜੀ ਆਪਣੀ ਮਾਸੂਮ ਧੀ ਨਾਲ ਦਵਾਈ ਲੈਣ ਲਈ ਨਿਕਲੀ ਸੀ।
ਬਾਈ, ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ।
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਹੈ ਜੀ।
ਕਿਹਨੇ ਮਾਰਿਆ, ਕਿਹਨੇ ਮਾਰਿਆ, ਕਿਹਨੇ? ਮਾਰਿਆ ਕਿਉਂ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ 7 ਵਜੇ ਕੰਮ ਤੇ ਜਾਂਦਾ, ਘਰੇ ਜਾਣਾ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ।
ਹਾਂ। ਅੱਛਾ।
ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਅੱਛਾ, ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, 5 ਸਾਲ ਹੋ ਗਏ ਸੀਗੇ ਜੀ। 4 ਸਾਲ ਜੀ।
ਅੱਛਾ, ਇਹ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ।
ਤੇ ਨਾਲ ਕੌਣ ਸੀਗਾ?
ਉਹਨਾਂ ਦਾ ਮੁੰਡਾ ਪਰਮਪਾਲ ਜੀ।
ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ ਬਾਈ, ਕਿਸੇ ਦੇ 4 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਈ ਨੂੰ? 4 ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈੱਡ ਕਰਤੀ ਬਾਈ, ਮਰ ਗਈ ਬਾਈ।
ਅੱਛਾ।
1.5 ਸਾਲ ਦੀ ਸੀਗੀ।
ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ। ਜੇ ਧਮਕੀ ਤਾਂ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।